ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਤਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਸਾਨੂੰ ਲਾਈਵ ਅਪਡੇਟ ਵੀ ਦੇ ਰਹੇ ਹਾਂ ਤੁਹਾਨੂੰ ਜਗ੍ਹਾ ਜਗ੍ਹਾ ਦੀਆਂ, ਕਿਉਂਕਿ ਇਸ ਵੇਲੇ ਸਾਡੀ ਟੀਮ ਜਿਹੜੀ ਹੈ ਉਹ ਦਿੱਲੀ ਪਹੁੰਚੀ ਹੋਈ ਹੈ। ਦਿੱਲੀ ਕਿਉਂ ਪਹੁੰਚੀ ਹੋਈ ਹੈ? ਕਿਉਂਕਿ ਲਗਾਤਾਰ ਕਿਸਾਨ ਜਥੇਬੰਦੀਆਂ ਇੱਥੇ ਵੱਡੀ ਤਾਦਾਦ ਦੇ ਵਿੱਚ ਦਿੱਲੀ ਕੂਚ ਕਰ ਰਹੀਆਂ ਨੇ ਔਰ ਕੁੰਡਲੀ ਬਾਰਡਰ ਦੇ ਉੱਪਰ ਕਿਸਾਨ ਜਥੇਬੰਦੀਆਂ ਨੇ ਰੋਕਿਆ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਕੱਲ ਦਾ ਜੋ ਘਟਨਾਕ੍ਰਮ ਸੀਗਾ, ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀਗੀਆਂ, ਬਿਲਕੁਲ ਉਸੇ ਤਰੀਕੇ ਦੇ ਨਾਲ ਅੱਜ ਵੀ ਤੁਹਾਨੂੰ ਲਾਈਵ ਅਪਡੇਟ ਦਵਾਂਗੇ। ਪਰ ਇੱਕ ਕੋਸ਼ਿਸ਼ ਇਹੀ ਹੈ, ਦੇਸ਼ ਵਿਦੇਸ਼ ਦੀ ਧਰਤੀ ਤੇ ਜਿੱਥੇ ਵੀ ਤੁਸੀਂ ਸਾਨੂੰ ਲਾਈਵ ਦੇਖ ਰਹੇ ਹੋ, ਅੱਜ ਅਰਦਾਸ ਕਰਨੀ ਹੈ ਸ਼੍ਰੀ ਹਰਕ੍ਰਿਸ਼ਨ ਜੀ ਦੇ ਅਸਥਾਨ ਦੇ ਉੱਤੇ। ਬੰਗਲਾ ਸਾਹਿਬ ਗੁਰਦੁਆਰਾ ਤੋਂ ਲਾਈਵ ਤੁਹਾਡੇ ਨਾਲ ਜੁੜੇ ਹੋਏ ਆ। ਸਾਡੀ ਟੀਮ ਪਹੁੰਚੀ ਹੋਈ ਹੈ ਕਿਉਂਕਿ ਸੰਘਰਸ਼ ਵੱਡਾ ਹੈ, ਇਸ ਕਰਕੇ ਸਾਡੀ ਟੀਮ ਹੀ ਪਹੁੰਚੀ ਹੋਈ ਹੈ ਕਿ ਉਹਨਾਂ ਕਿਸਾਨ ਆਗੂਆਂ ਦੇ ਲਈ ਜਿਹੜੇ 95 95 ਸਾਲ ਦੇ ਨੇ, ਜਿਹੜੇ ਸੰਘਰਸ਼ਾਂ ਦੇ ਵਿੱਚ ਨੇ, ਉਹਨਾਂ ਬੱਚਿਆਂ ਦੇ ਲਈ ਜਿਹੜੇ 13 13 ਸਾਲ ਦੇ ਨੇ, ਜਿਹੜੇ ਸੰਘਰਸ਼ਾਂ ਦੇ ਵਿੱਚ ਨੇ, ਤਾਂ ਜੋ ਉਹਨਾਂ ਦੀ ਜਿਹੜਾ ਇਹ ਸੰਘਰਸ਼ ਚੱਲ ਰਿਹਾ, ਉਹਨਾਂ ਦੀ ਮਹਾਰਾਜ ਦੇ ਅੱਗੇ ਅਰਦਾਸ ਕਰਨਾ ਹੈ ਕਿ ਜਲਦੀ ਇਸ ਦਾ ਜਿਹੜਾ ਅੰਦੋਲਨ ਦਾ ਕੋਈ ਸਿੱਟਾ ਨਿਕਲੇ ਔਰ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹਨਾਂ ਦੀ ਵੀ ਭਲਾ ਮੰਗਣਾ ਹੈ, ਕਿਉਂਕਿ ਸਾਡੇ ਜਿਹੜਾ ਸਿੱਖ ਧਰਮ ਹੈ ਸਰਬੱਤ ਦਾ ਭਲਾ ਮੰਗਦਾ ਹੈ ਔਰ ਅੱਜ ਵੀ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਨੀ ਹੈ। ਪਰ ਨਾਲ ਦੀ ਨਾਲ ਬੇਨਤੀ ਤੁਹਾਨੂੰ ਇਹ ਵੀ ਕਰਾਂਗੇ ਕਿ ਤੁਸੀਂ ਵੀ ਜਿੱਥੇ ਸਾਨੂੰ ਦੇਖ ਰਹੇ ਹੋ, ਆਪਣੇ ਘਰਾਂ ਦੇ ਵਿੱਚ ਹੋ ਜਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਸਾਨੂੰ ਲਾਈਵ ਦੇਖ ਰਹੇ ਹੋ, ਬੇਨਤੀ ਇੱਕੋ ਹੈ ਕਿ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰਿਓ, ਬੇਨਤੀ ਕਰਿਓ ਤਾਂ ਜੋ ਇਸ ਅੰਦੋਲਨ ਦਾ ਜਲਦ ਤੋਂ ਜਲਦ ਸਿੱਟਾ ਨਿਕਲੇ, ਕਿਉਂਕਿ ਲੰਬਾ ਸਫ਼ਰ ਕੱਢ ਕੇ ਜਿਹੜੇ ਕਿਸਾਨ ਆਏ ਨੇ, 300 400 ਕਿਲੋਮੀਟਰ ਤੋਂ ਟਰਾਲੀਆਂ ਦੇ ਵਿੱਚ ਇੱਥੇ ਕੂਚ ਕੀਤਾ ਹੈ, ਕੁੰਡਲੀ ਬਾਰਡਰ ਤੇ ਇਸ ਵੇਲੇ ਸਥਿਤ ਨੇ। ਪਲ ਪਲ ਦੀ ਖਬਰ ਦੇਣ ਦੀ ਵੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ, ਪਰ ਇੱਕ ਬੇਨਤੀ ਵੀ ਹੈ ਇਸ ਮਾਧਿਅਮ ਦੇ ਰਾਹੀਂ, ਜਿੱਥੇ ਅਸੀਂ ਇਸ ਪੱਤਰਕਾਰੀ ਦੇ ਰਾਹੀਂ ਤੁਹਾਨੂੰ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਦਿੰਨੇ ਆ, ਨਾਲ ਦੀ ਨਾਲ ਇੱਕ ਇਨਸਾਨੀਅਤ ਦੇ ਤੌਰ ਤੇ ਇੱਕ ਅਰਦਾਸ ਬੇਨਤੀ ਕਰਨੀ ਹੈ ਤਾਂ ਜੋ ਇਸ ਅੰਦੋਲਨ ਦਾ ਜਿਹੜਾ ਜਲਦ ਤੋਂ ਜਲਦ ਸਿੱਟਾ ਨਿਕਲ ਸਕੇ ਔਰ ਪੰਜਾਬ ਦਾ ਕਿਸਾਨ ਦੁਬਾਰਾ ਤੋਂ ਆਪਣੇ ਘਰ ਵਾਪਸ ਜਾ ਸਕੇ, ਖੁਸ਼ੀ-ਖੁਸ਼ੀ ਜਾ ਸਕੇ ਔਰ ਜਿੱਦਾਂ ਪੰਜਾਬ ਕੁੱਗ ਵਸਦਾ ਹੈ, ਪੰਜਾਬ ਖੁਸ਼ਹਾਲ ਵਸਦਾ ਹੈ, ਉਸੇ ਤਰੀਕੇ ਨਾਲ ਪੰਜਾਬ ਖੁਸ਼ਹਾਲ ਵਸ ਸਕੇ। ਇਸੇ ਹੀ ਅਰਦਾਸ ਬੇਨਤੀ ਕਰਨ ਦੇ ਲਈ ਬੰਗਲਾ ਸਾਹਿਬ ਤੋਂ ਲਾਈਵ ਤੁਹਾਡੇ ਨਾਲ ਹੋਏ ਹਾਂ ਔਰ ਬੰਗਲਾ ਸਾਹਿਬ ਵਿਖੇ ਅਰਦਾਸ ਕਰਾਂਗੇ। ਆਓ ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਤੋਂ ਆਏ ਹੋ ਤੁਸੀਂ ਇੱਥੇ?
ਦਿੱਲੀ ਤੋਂ ਆਏ ਹਾਂ ਵੀਰ ਜੀ।
ਅੱਛਾ ਜੀ।
ਹਾਂਜੀ।
ਤੇ ਇਸ ਇਤਿਹਾਸਿਕ ਸਥਾਨ ਤੇ ਗੁਰੂ ਹਰਕ੍ਰਿਸ਼ਨ ਜੀ ਦਾ
ਬਾਲਾ ਪ੍ਰੀਤਮ ਦਾ ਦਰਬਾਰ ਹੈਗਾ, ਬੜਾ ਵੱਡਾ ਸਥਾਨ ਹੈ ਮਹਾਰਾਜ ਦੀ ਕਿਰਪਾ ਦਾ।
ਜੀ। ਔਰ ਜਿਹੜਾ ਅੰਦੋਲਨ ਚੱਲ ਰਿਹਾ, ਕਿਸਾਨ ਬੜੀ ਦੂਰ ਦੂਰ ਤੋਂ ਆਏ ਹੋਏ ਨੇ, ਕੁੰਡਲੀ ਬਾਰਡਰ ਤੇ ਰੋਕਿਆ ਹੋਇਆ ਹੈ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਅਪੀਲ ਕਰਨੀ ਚਾਹੋਗੇ?
ਮੈਂ ਤੇ ਆਪ ਵੀ ਤੇ ਦਿੱਲੀ ਵਾਲਿਆਂ ਨੂੰ ਸਭ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਐਡੀ ਦੂਰੋਂ ਜਿਹੜੇ ਕਿਸਾਨ ਵਿਚਾਰੇ ਬੜੀ ਦੂਰੋਂ ਆ ਰਹੇ ਨੇ, ਬੜੀ ਮਿਹਨਤ ਨਾਲ ਆ ਰਹੇ ਨੇ, ਆਪਣੇ ਸਾਰੇ ਪਰਿਵਾਰ ਨਾਲ, ਭੁੱਖੇ ਪਾਣੀ ਛੱਡ ਕੇ ਜ਼ਮੀਨਾਂ ਦਾ ਵਿਚਾਰੇ ਪਤਾ ਨਹੀਂ ਕਿਵੇਂ ਕਰਕੇ ਕਿਸਾਨ ਆਪਣਾ ਰੋਟੀ ਕਮਾਉਂਦੇ ਨੇ, ਉਹਨਾਂ ਛੱਡ ਕੇ ਸਾਰਾ ਆ ਰਹੇ ਨੇ। ਮੈਂ ਦਿੱਲੀ ਵਾਲਿਆਂ ਨੂੰ ਕੋਸ਼ਿਸ਼ ਦੇ ਮਹਾਰਾਜ ਦਾ ਅਰਦਾਸ ਵੀ ਕਰਾਂਗਾ ਕਿ ਸੱਚੇ ਪਾਤਸ਼ਾਹ ਜੀ ਇਹ ਕਿਸਾਨਾਂ ਅੰਦੋਲਨ ਸਫਲ ਕਰਾਓ, ਜਿਹੜੀ ਸਰਕਾਰ ਨੇ ਮੰਗਾਂ ਨੇ ਸਰਕਾਰ ਜਲਦੀ ਜਲਦੀ ਪੂਰੀਆਂ ਕਰਨ, ਤਾਂ ਕਿ ਵਿਚਾਰੇ ਆਪਣੇ ਘਰ ਜਾ ਕੇ ਆਪਣੇ ਪਰਿਵਾਰ ਨਾਲ ਰਹਿ ਕੇ ਆਪਣੇ ਖੇਤੀਬਾੜੀ ਕਰਕੇ ਆਪਣੇ ਜੀਵਨ ਸਫਲਾ ਕਰ ਸਕਣ।
ਜੀ, ਦੇਸ਼ ਵਿਦੇਸ਼ ਦੀ ਧਰਤੀ ਤੇ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਇਹੀਓ ਕਿ ਇਹਨਾਂ ਸਾਥ ਦੇਣ, ਸਾਰਾ ਸਾਥ ਦੇਣ, ਸਾਰੇ ਦੇ ਨਾਲ ਸੱਚਾਈ ਦਾ ਸਾਥ ਦੇਣਾ ਚਾਹੀਦਾ ਹੈ। ਇਹ ਸੱਚਾਈ ਹੈ, ਬਿਲਕੁਲ ਸੱਚ ਨਾਲ ਚੱਲਦੇ ਪਏ ਨੇ। ਇਹ ਸੱਚ ਦਾ ਸਾਥ ਕੌਮ ਦੀ, ਸਾਡੀ ਸਿੱਖ ਕੌਮ ਦੇ ਵੈਸੇ ਪੂਰੀ ਹਮੇਸ਼ਾ ਸਾਡੇ ਨਾਲ ਹੈਗੀ। ਉਹ ਸ਼ਹੀਦਾਂ ਤੇ ਸ਼ਹੀਦੀਆਂ ਨੇ ਸੱਚਾਈ ਕਰ ਸ਼ਹੀਦੀਆਂ ਦਿੱਤੀਆਂ ਨੇ ਬੜੀਆਂ। ਤੇ ਮੈਂ ਤਾਂ ਇਹੀ ਕਹਾਂਗਾ ਕਿ ਸਾਰੇ ਸੰਸਾਰ ਨੂੰ, ਸੰਸਾਰ ਭਰ ਨੂੰ ਅਪੀਲ ਕਰਾਂਗਾ ਕਿ ਉਹ ਸ਼ਾਇਦ ਜਿੰਨੀ ਜਿੰਨੀ ਕੋਸ਼ਿਸ਼ ਹੋ ਸਕਣ, ਜਿੱਥੇ ਮਰਜ਼ੀ ਬੈਠੇ ਨੇ, ਜਿੱਥੇ ਮਰਜ਼ੀ ਦੇਸ਼ ਵਿਦੇਸ਼ਾਂ 'ਚ ਹੈਗੇ ਨੇ, ਇਹ ਕੋਸ਼ਿਸ਼ ਕਰਨ ਕਿ ਇਹਨਾਂ ਦਾ ਅੰਦੋਲਨ ਸਫਲ ਹੋ ਸਕੇ। ਹੋਰ ਇਹ ਵਿਚਾਰੇ ਜਿਹੜੇ ਆਪਣੇ ਆਪ ਨੂੰ ਐਡੀ ਮਿਹਨਤ ਕਰਕੇ ਸਾਨੂੰ ਅਨਾਜ ਦਿੰਦੇ ਨੇ, ਸਾਨੂੰ ਅੰਨਦਾਤਾ ਕਹਿੰਦੇ ਨੇ, ਉਹਨਾਂ ਦਾ ਵਿਚਾਰੇ ਪੇਟ ਭਰ ਸਕਣ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸਾਰੇ ਨਤਮਸਤਕ ਹਾਂ, ਸਾਰੇ ਸੰਗਤਾਂ ਨੂੰ ਅਸੀਂ ਵੀ ਅਪੀਲ ਕੀਤੀ ਹੈ, ਤੁਸੀਂ ਵੀ ਕਿਤੇ ਨਾ ਕਿਤੇ ਅਰਦਾਸ ਕੀਤੀ ਹੈ ਜਿਹੜੀ ਗੁਰੂ ਮਹਾਰਾਜ।
ਮੇਰੇ ਖਿਆਲ ਤੇ ਸਰ ਸ਼ਾਇਦ ਦਿੱਲੀ ਵਾਲੇ ਸਾਰੇ ਅਰਦਾਸ ਕਰ ਰਹੇ ਨੇ, ਮੈਂ ਇਕੱਲਾ ਨਹੀਂ, ਸ਼ਾਇਦ ਦਿੱਲੀ ਵਾਲੇ ਪੂਰੀ ਜਿੰਨੀ ਮਨ ਜਿੰਨੀ ਭਾਵਨਾ ਹੈਗੀ, ਸਾਰੇ ਅਰਦਾਸ ਕਰ ਰਹੇ ਨੇ ਕਿ ਇਹ ਅੰਦੋਲਨ ਸਫਲ ਹੋਏ ਤੇ ਕਿਸਾਨਾਂ ਜਿਹੜੀ ਮੰਗਾਂ ਨੇ ਪੂਰੀਆਂ ਹੋਣ।
ਜੀ।
ਬਲਕਿ ਇਹ ਮੈਂ ਨਹੀਂ, ਬਲਕਿ ਸ਼ਾਇਦ ਪੂਰਾ ਸਿੱਖ ਕੌਮ ਹੀ, ਪੂਰਾ ਪੰਜਾਬੀ ਜਗਤ ਹੀ ਸ਼ਾਇਦ ਅਰਦਾਸਾਂ ਕਰ ਰਿਹਾ ਹੋਣਾ ਜਿੱਥੇ ਜਿੱਥੇ ਉਹ ਹੈਗੇ ਨੇ ਕਿ ਇਹਨਾਂ ਦੀ ਅਰਦਾਸਾਂ ਪੂਰੀਆਂ ਹੋਣ। ਵਾਹਿਗੁਰੂ ਮਹਾਰਾਜ ਅਰਦਾਸ ਪੂਰੀ ਕਰੇਗਾ ਔਰ ਪੂਰੀ ਉਮੀਦ ਹੈ ਕਿ ਸੁਣੀ ਜਾਏਗੀ ਇਹਨਾਂ ਦੀ ਅਰਦਾਸ ਤੇ ਕੰਮ ਸਿਰੇ ਚੜ੍ਹੇਗਾ।
ਸ਼ੁਕਰੀਆ ਜੀ, ਤੁਸੀਂ ਗੱਲਬਾਤ ਕੀਤੀ। ਤੁਸੀਂ ਸਰ ਕਿਹੜੀ ਜਗ੍ਹਾ ਤੋਂ, ਇੱਥੋਂ ਹੀ ਹੋ ਜਾਂ ਬਾਹਰੋਂ ਆਏ ਹੋ ਕਿਤੇ?
ਜੀ, ਅਸੀਂ ਪੰਜਾਬ ਸ੍ਰੀ ਮੁਕਤਸਰ ਸਾਹਿਬ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ।
ਜੀ।
ਕੁੱਲ ਹਿੰਦ ਕਿਸਾਨ ਸਭਾ ਦਾ ਮੈਂ ਜ਼ਿਲ੍ਹਾ ਸ੍ਰੀ ਮੋਹਿਤ ਪ੍ਰਧਾਨ ਹਾਂ ਜੀ।
ਜੀ।
ਸਾਡੀਆਂ ਜਥੇਬੰਦੀਆਂ ਪੂਰੀਆਂ ਮਜ਼ਬੂਤ ਨੇ ਜੀ।
ਜੀ।
ਸਾਰੀਆਂ ਆਪਣਾ ਬਾਰਡਰ ਤੇ ਆ ਪਹੁੰਚ ਚੁੱਕੀਆਂ ਨੇ।
ਹਾਂਜੀ ਹਾਂਜੀ।
ਤੇ ਅਸੀਂ ਤਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆ ਪਹੁੰਚੇ ਹਾਂ ਜੀ।
ਅੱਛਾ ਜੀ।
ਤੇ ਇਸ ਮਹਾਰਾਜ ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਅਸੀਂ ਵੀ ਵਾਪਸ ਉੱਥੇ ਹੀ ਲੋਨ ਜਾ ਰਹੇ ਹਾਂ ਜੀ।
ਤੁਸੀਂ ਇੱਥੇ ਕਿੰਨੇ ਜਣੇ ਆਏ ਹੋ?
ਅਸੀਂ ਆਏ ਇੱਥੇ ਘੱਟੋ ਘੱਟ ਆਏ ਹਾਂ ਜੀ ਕੋਈ 15-20 ਸਿੰਘ ਆਏ ਜੀ।
ਅੱਛਾ, ਬਾਕੀ ਸਿੰਘ ਵੀ ਇੱਥੇ ਹੀ ਨੇ?
ਜੀ ਜੀ।
ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਜਲਦੀ ਜਲਦੀ ਅੰਦੋਲਨ ਜਿਹੜਾ, ਕਿਉਂਕਿ ਕੰਮ ਕਾਰ ਤਾਂ ਸਾਰੇ ਆਪਾਂ ਛੱਡ ਕੇ ਆਏ ਹਾਂ।
ਦੇਖੋ ਜੀ, ਅਸੀਂ ਤਾਂ ਘਰੋਂ ਹੀ ਜਦੋਂ ਚੱਲੇ ਹਾਂ ਮਹਾਰਾਜ ਦੇ ਹਜ਼ੂਰੀ 'ਚੋਂ ਅਰਦਾਸ ਕਰਕੇ ਤੁਰੇ ਸਾਂ ਵੀ ਮਹਾਰਾਜ ਅਸੀਂ ਉਦੋਂ ਹੀ ਮੁੜਾਂਗੇ ਜਦੋਂ ਤੁਸੀਂ ਸਾਡਾ ਮੋਰਚਾ ਜੋ ਮਿਸ਼ਨ ਸਾਡਾ ਫਤਿਹ ਕਰਨਾ, ਅਸੀਂ ਮੋਦੀ ਸਾਹਿਬ ਨੂੰ ਢਾਹ ਕੇ ਹੀ ਵਾਪਸ ਆਉਣਾ ਜੀ।
ਜੀ ਬਿਲਕੁਲ, ਦੇਸ਼ ਵਿਦੇਸ਼ ਦੀ ਧਰਤੀ ਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਬੰਗਲਾ ਸਾਹਿਬ ਦੀਆਂ ਤਸਵੀਰਾਂ ਨੇ। ਇਤਿਹਾਸਿਕ ਸਥਾਨ ਹੈ, ਸ੍ਰੀ ਹਰਕ੍ਰਿਸ਼ਨ ਜੀ ਜਿਹੜੇ ਸਾਡੇ ਗੁਰੂ ਸੀਗੇ ਉਹਨਾਂ ਦਾ ਅਸਥਾਨ ਹੈ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਮਲੋਟ ਤੋਂ ਆਏ, ਹਲਕਾ ਲੰਬੀ ਤੋਂ, ਮੈਂਬਰ ਪ੍ਰਕਾਰ ਸਿੰਘ ਕੱਟਿਆਂ ਵਾਲੀ ਤੋਂ।
ਜੀ।
ਅਸੀਂ ਇਸੇ ਮੋਰਚੇ ਵਾਸਤੇ ਆਏ। ਸਾਨੂੰ ਮੋਦੀ ਸਾਹਿਬ ਬਹੁਤ ਦੁਖੀ ਕਰ ਰਿਹਾ, ਸਾਨੂੰ ਕਿਸਾਨਾਂ ਦਾ ਖੂਨ ਪੀ ਰਿਹਾ, ਸਾਡੇ ਬੱਚਿਆਂ ਦਾ।
ਜੀ।
ਅਸੀਂ ਸਾਰਾ ਮੋਰਚਾ ਲਾਇਆ, ਸਿਰ ਧੜ ਦਾ ਪਿਆ ਸੀ। ਇਹਨੂੰ ਆਨੇ ਵੀ ਆਪਦਾ ਫੈਸਲਾ ਵਾਪਸ ਲੈ, ਸਾਨੂੰ ਜਿਉਣ ਦੇ, ਆਪ ਜਿਉ।
ਜੀ।
ਸਾਡੀ ਇਹ ਬੇਨਤੀ ਤੇ ਅਸੀਂ ਇਹ ਕੋਸ਼ਿਸ਼ 'ਚ ਬੈਠੇ ਹਾਂ, ਜਿੰਨਾ ਚਿਰ ਸਾਡੀ ਗੱਲ ਨਹੀਂ ਮੰਨਦਾ ਓਨਾ ਚਿਰ ਬਹਾਂਗੇ ਤੇ ਆਪਦੀ ਜਦੋਜਹਿਦ ਕਰਾਂਗੇ ਤੇ ਆਪਦਾ ਮੋਰਚਾ ਜਿੱਤ ਕੇ ਜਾਵਾਂਗੇ। ਇਹ ਗੁਰੂ ਦੇ ਆਸਰੇ ਨਾਲ, ਗੁਰੂ ਹਰਕ੍ਰਿਸ਼ਨ ਸਾਹਿਬ ਦੇ ਆਸ਼ੀਰਵਾਦ, ਗੁਰੂ ਨਾਨਕ ਦੇਵ ਦੇ, ਦਸਾਂ ਗੁਰੂਆਂ ਦੀ, ਪੀਰਾਂ ਭਗਤਾਂ ਦੀ ਮਿਹਰ ਨਾਲ ਅਸੀਂ ਇਸ ਗੱਲ ਨੂੰ ਜਿੱਤਾਂਗੇ, ਜਿੱਤ ਕੇ ਜਾਵਾਂਗੇ।
ਅੱਜ ਅਰਦਾਸ ਵੀ ਕੀਤੀ ਹੈ ਗੁਰੂ ਮਹਾਰਾਜ ਅੱਗੇ, ਕਿਉਂਕਿ ਲੰਬਾ ਸੰਘਰਸ਼ ਚੱਲਿਆ।
ਅਰਦਾਸ ਹਾਂ, ਮੰਗ ਕੀਤੀ ਮੰਗ ਕੀਤੀ, ਸੱਚੇ ਪਾਤਸ਼ਾਹ ਸਾਨੂੰ ਜਿੱਤ ਦੇ ਤੇ ਜਿੱਤ ਦੇ ਕੇ ਸਾਡੀ ਬੱਲੇ ਬੱਲੇ ਕਰਾ, ਸਾਡੇ ਬੱਚਿਆਂ ਦਾ ਵੀ ਤੇ ਸਾਡੇ ਸਾਰੀ ਦੁਨੀਆ ਦਾ ਭਲਾ ਕਰ।
ਜੀ।
ਜੇ ਕਿਸਾਨ ਮਾਰਿਆ ਗਿਆ, ਸਾਰੀ ਦੁਨੀਆ ਮਾਰੀ ਗਈ।
ਬਾਕੀ ਆਪਾਂ ਕਿਉਂਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਆ, ਮੋਦੀ ਨੂੰ ਵੀ ਆਪਾਂ ਭਲੇ ਦੀ ਅਰਦਾਸ ਕਰਨੀ ਹੈ।
ਸਭ ਦੇ ਭਲੇ। ਉਹਨੂੰ ਮੱਤ ਦਿੰਦੇ ਆ, ਹੁਣ ਆਉਣੀ ਚਾਹੀਦੀ ਹੈ, ਸ਼ਾਇਦ ਆ ਵੀ ਜਾਵੇਗੀ। ਆਉਂਦੀ ਕਿਸੇ ਨੂੰ ਪਿੱਛੋਂ ਆਉਂਦੀ, ਕਿਸੇ ਨੂੰ ਪਹਿਲੋਂ ਆਉਂਦੀ, ਸ਼ਾਇਦ ਆ ਹੀ ਜਾਵੇ। ਐਡਾ ਕਮਲਾ ਨਹੀਂ, ਸਿਆਣਾ, ਸ਼ਾਇਦ ਮੰਨ ਜਾਏਗਾ, ਮੰਨੇਗਾ, ਮਿਹਨਤ ਬੜੀ ਮੰਨੇਗਾ ਲੋਕਾਂ ਦੀ।
ਜੀ।
ਠੀਕ ਹੈ ਜੀ।
ਅੱਛਾ, ਤੇ ਦੂਸਰੀ ਮੈਨੂੰ ਇੱਕ ਚੀਜ਼ ਦੱਸਿਓ ਕਿ ਬਾਕੀ ਤਾਂ ਜਿਹੜੇ ਕਿਸਾਨ ਆਗੂ ਨੇ ਕੁੰਡਲੀ ਬਾਰਡਰ ਤੇ ਰੋਕ ਦਿੱਤਾ ਗਿਆ, ਤੁਸੀਂ ਫਿਰ ਅੱਗੇ ਕਿਸ ਤਰ੍ਹਾਂ ਆਏ?
ਅਸੀਂ ਪਹਿਲੋਂ ਗੱਡੀ ਤੇ ਆ ਗਏ ਸੀ ਜੀ।
ਅੱਛਾ ਜੀ।
ਤੇ ਗੱਡੀ ਤੇ ਜਾ ਕੇ ਹੁਣ ਅਸੀਂ ਉੱਥੇ ਹੀ ਜਾ ਰਹੇ ਹਾਂ। ਸਾਡੀ ਇੱਥੋਂ ਦਾ ਪ੍ਰੋਗਰਾਮ ਸੀ ਤੇ ਇੱਥੋਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ ਤਾਂ ਅਸੀਂ ਉੱਥੇ ਜਾ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀ ਕੱਟਿਆ ਮੁਕਤਸਰ ਕੋਲੋਂ ਆਏ ਆ ਜੀ।
ਅੱਛਾ ਜੀ।
ਇਹ ਵੀ ਰੌਲੇ ਪਾ ਵੀ ਅੱਜ ਹੱਕ ਲੈਣ ਆਏ ਆ ਜੀ।
ਹਾਂਜੀ ਜੀ।
ਹੋਰ ਅਸੀਂ ਮਹਾਰਾਜ ਸੱਚੇ ਪਾਤਸ਼ਾਹ।
ਕਾਤੇ ਟਰੈਕਟਰ ਟਰਾਲੀਆਂ ਤੇ ਆਏ ਸੀ?
ਨਹੀਂ ਜੀ, ਗੱਡੀ ਤੇ ਆਏ ਆ।
ਅੱਛਾ।
ਹਾਂਜੀ, ਸਿੱਧੇ ਲਗੇ ਆਏ ਆ ਜੀ, ਮਹਾਰਾਜ ਸਾਨੂੰ ਲੈ ਆਇਆ।
ਅੱਛਾ।
ਹਾਂਜੀ।
ਚਲੋ ਹੁਣ ਮੱਥਾ ਟੇਕਿਆ, ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ ਔਰ ਫਿਰ ਦੁਬਾਰਾ ਕੁੰਡਲੀ ਬਾਰਡਰ ਤੇ ਜਾਣਾ ਹੈ?
ਹਾਂਜੀ, ਉੱਥੇ ਜਾਣਾ ਤੇ ਜੀ ਹੁਣ।
ਅੱਛਾ ਜੀ।
ਹਾਂ, ਕੁੰਡਲੀ ਬਾਰਡਰ ਤੇ ਫਿਰ ਉੱਥੇ ਜਾ ਕੇ ਜਾਣ ਧਰਨੇ ਤੇ।
ਠੀਕ ਹੈ।
ਹਾਂਜੀ, ਅੱਜ ਹੱਕ ਭਰੋ ਆਏ ਆ ਜੀ।
ਠੀਕ ਹੈ।
ਹੋਰ ਆਪਾਂ ਕੀ ਲੈਣ ਆਉਣਾ ਹੈ?
ਠੀਕ ਹੈ, ਸ਼ੁਕਰੀਆ।
ਹਾਂਜੀ, ਸ਼ੁਕਰੀਆ ਜੀ ਮਹਾਰਾਜ।
ਜੀ ਹਾਂ, ਬਿਲਕੁਲ, ਬੰਗਲਾ ਸਾਹਿਬ ਦੀਆਂ ਲਾਈਵ ਤਸਵੀਰਾਂ ਸੀਗੀਆਂ, ਦਰਸ਼ਨ ਵੀ ਕੀਤੇ ਹੈ, ਅਰਦਾਸ ਵੀ ਕੀਤੀ ਹੈ ਔਰ ਜਿੰਨੇ ਵੀ ਦਰਸ਼ਕ ਸਾਨੂੰ ਲਾਈਵ ਦੇਖ ਰਹੇ ਨੇ ਉਹਨਾਂ ਨੂੰ ਵੀ ਇਹ ਅਪੀਲ ਹੈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਪੰਜਾਬ ਦੀ ਆਵਾਮ ਵੱਖ-ਵੱਖ ਲੋਕਾਂ ਤੱਕ ਪਹੁੰਚਦੀ ਹੋ ਸਕੇ। ਔਰ ਤੁਹਾਨੂੰ ਵੀ ਇਹੀ ਅਪੀਲ ਹੈ ਕਿ ਆਪਣੇ ਘਰਾਂ ਦੇ ਵਿੱਚ ਰਹਿ ਕੇ ਜਾਂ ਜਿਹੜੇ ਜਿੱਥੇ ਵੀ ਤੁਸੀਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਹੋ, ਅਰਦਾਸ ਜ਼ਰੂਰ ਕਰਿਓ ਤਾਂ ਜੋ ਇਹ ਅੰਦੋਲਨ ਜਿਹੜਾ ਹੈ ਜਲਦ ਤੋਂ ਜਲਦ ਸਮਾਪਤੀ ਵੱਲ ਵਧੇ ਔਰ ਆਪਣਾ ਜਿਹੜਾ ਏਜੰਡਾ ਲੈ ਕੇ ਕਿਸਾਨ ਚੱਲੇ ਨੇ, ਉਹ ਆਪਣੀ ਜਿੱਤ ਦਾ ਜਿਹੜਾ ਝੰਡਾ ਹੈ ਉਹ ਗੱਡ ਸਕਣ। ਕੈਮਰਾ ਪਰਸਨ ਸੰਦੀਪ ਸਿੰਘ ਦੇ ਨਾਲ ਮੈਂ ਅਮਨ ਚੰਦ, Hamdard TV, Delhi.
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ Subscribe ਕਰੋ ਅਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਜ਼ਰੂਰ ਦਬਾਓ।